ਚੋਣਾਂ ਦੇ ਦਿਨ ਨੇੜੇ ਆ ਰਹੇ ਨੇ, ਪਰੰਤੂ ਉਸ ਤੋਂ ਪਹਿਲਾਂ ਹੀ ਸਿਆਸੀ ਅਖਾੜਾ ਭਖਦਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਸੋਸ਼ਲ ਮੀਡੀਆ ਤੇ ਇੱਕ Video ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਇਸ Video ਨੂੰ ਲੈ ਕੇ ਹੁਣ ਫਿਰ ਤੋਂ ਜਿਹੜਾ ਲਗਾਤਾਰ ਪਲਟਵਾਰ ਵੀ ਜਿਹੜੇ ਕਈ ਕੀਤੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਸੁਰਿੰਦਰਪਾਲ ਔਲਖ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਜਾਣਬੁੱਝ ਕੇ ਚੋਣਾਂ ਦਾ ਪ੍ਰਚਾਰ ਕਰਨ ਤੋਂ ਜਿਹੜਾ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥਕ ਪਾਰਟੀ ਹੈ, ਤਾਂ ਉਹ ਪਹਿਲਾਂ ਵੀ ਬੰਦੀ ਸਿੰਘਾਂ ਦੇ ਨਾਲ ਖੜੀ ਸੀ, ਅੱਜ ਵੀ ਬੰਦੀ ਸਿੰਘਾਂ ਦੇ ਨਾਲ ਹੈ ਤੇ ਹਮੇਸ਼ਾ ਬੰਦੀ ਸਿੰਘਾਂ ਨੂੰ ਲੈ ਕੇ ਨਾਲ ਰੱਖੇਗੀ। ਤੇ ਜਿਸ ਦੇ ਦੌਰਾਨ ਹੱਕ ਦੇ ਵਿੱਚ ਸੁਰਿੰਦਰਪਾਲ ਔਲਖ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਝ ਵਿਰੋਧੀਆਂ ਤੇ ਪਲਟਵਾਰ ਕੀਤੇ ਤੇ ਉਹਨਾਂ ਨੇ ਕਿਹਾ ਕਿ ਸਾਰੇ ਜਿਹੜੇ ਬੰਦੇ ਨੇ ਇਹ ਕੁਝ ਚੋਣ ਪ੍ਰਚਾਰ ਕਾਰਨ ਬਸ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਿਸ ਦੇ ਦੌਰਾਨ ਸਿਰਫ ਔਰ ਸਿਰਫ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਹੁਣ ਚੜ੍ਹਦੀ ਕਲਾ ਵੱਲ ਹੈ ਤੇ ਬਦਨਾਮ ਕਰਨ ਦੀ ਫਿਰ ਤੋਂ ਜਿਹੜੀ ਕੋਸ਼ਿਸ਼ ਉਹ ਹੋ ਰਹੀ ਹੈ। ਤੇ ਜਿਸ ਦੇ ਦੌਰਾਨ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੁਝ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਰਿੰਦਰਪਾਲ ਔਲਖ ਦਾ ਹੋਰ ਕੀ ਕਹਿਣਾ ਹੈ।
ਤੇ ਨੰਨੀ ਛਾਂ ਚਲਾਉਣ ਵਾਲੀ ਮਹਾਨ ਸ਼ਖਸੀਅਤ ਬੀਬੀ ਹਰਸਿਮਰਤ ਕੌਰ ਬਾਦਲ ਜੀ, ਜਿਨ੍ਹਾਂ ਦੇ ਚੋਣ ਪ੍ਰਚਾਰ ਦੇ ਵਿੱਚ ਉਹੀ ਝਾੜੂ, ਖੂਨੀ ਪੰਜਾ ਤੇ ਕੁਛ ਕਾਤਲ ਬਦਮਾਸ਼ਾਂ ਦੇ ਕਰਿੰਦਿਆਂ ਨੇ ਜਿਹੜਾ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਆ। ਲੋਕੋ ਜਾਗ ਜਾਓ, ਇਹ ਉਹੀ ਤਰੀਕਾ ਅਪਣਾਇਆ ਜਾ ਰਿਹਾ ਜਿਹੜਾ ਝਾੜੂ ਨੇ ਸ਼ੁਰੂ ਕੀਤਾ ਸੀ ਤੇ ਉਹ ਜਿਹੜਾ ਅੱਜ ਤੱਕ ਚੱਲ ਰਿਹਾ ਤੇ ਉਸ ਕਰਤੂਤਾਂ ਦਾ ਫਲ ਜਿਹੜਾ ਪੰਜਾਬ ਹੁਣ ਪਿਛਲੇ 2 ਸਾਲਾਂ ਤੋਂ ਭੁਗਤ ਰਿਹਾ, ਉਹ ਕਿਸੇ ਤੋਂ ਭੁੱਲਿਆ ਨਹੀਂ। ਇਹ ਉਹੀ ਲੋਕ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵੇਖ ਕੇ ਇਹ ਫੇਰ ਤੜਪੇ ਫਿਰਦੇ ਨੇ ਤੇ ਉਹਨਾਂ ਪੁਰਾਣਿਆਂ ਕਰਤੂਤਾਂ ਤੇ ਹੀ ਉਤਰ ਆਏ ਨੇ। ਆਹ ਇੱਕ Video ਦੇਖੋ, ਇਹ Video ਵੇਖਣ ਤੋਂ ਬਾਅਦ ਤੁਸੀਂ ਆਪ ਹਿਸਾਬ ਲਾਓ, ਮੈਂ ਸਾਰੀ ਤਾਂ ਨਹੀਂ ਦਿਖਾਉਂਦਾ, ਥੋੜ੍ਹੀ ਜਿਹੀ ਇਹਦੀ ਦਿਖਾਉਣਾ ਤੁਹਾਨੂੰ ਮੈਂ ਵੀ।
ਆ ਤੁਸੀਂ ਆ ਕੇ ਚੜ੍ਹ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ। ਨਹੀਂ ਨਹੀਂ, ਬੰਦੀ ਸਿੰਘਾਂ ਦੀ ਗੱਲ ਹੋਈ ਹੈ। ਨਹੀਂ ਨਹੀਂ, 25 ਸਾਲ ਰਾਜ ਰਹਿ ਗਏ।
ਦੇਖੋ, ਇਹ ਉਹੀ ਤਰੀਕਾ, ਦੋ ਚਾਰ ਗੁੰਡੇ ਬਦਮਾਸ਼ ਸਿੱਖੀ ਭੇਸ ਚ ਆਉਂਦੇ ਨੇ, ਨਿਹੰਗ ਸਿੰਘਾਂ ਦੇ ਭੇਸ ਚ ਆਉਂਦੇ ਨੇ ਤੇ ਇੱਕ ਭੇਡ ਪਿੱਛੇ ਬੋਲਣ ਡਈ ਆ, ਇਹੋ ਜਿਹੀ 25 ਸਾਲ ਰਾਜ ਰਹਿ ਗਿਆ। ਉਹ ਭਾਈ ਤੂੰ ਪਹਿਲਾਂ ਸਾਡੇ 25 ਸਾਲ ਹੀ ਪੂਰੇ ਕਰ ਦੇ, ਚੱਲ ਬਾਕੀ ਗੱਲ ਤਾਂ ਫੇਰ ਤੇਰੇ ਨਾਲ ਕਰ ਲਾਂਗੇ। ਕਿਹੜੇ 25 ਸਾਲ ਰਾਜ ਰਹਿ ਗਿਆ?
ਬਾਦਲ ਦਾ ਤਿੰਨ ਜਿਹੜੀਆਂ ਟਰਮਾਂ ਉਹਨਾਂ ਨੇ ਪੂਰੀਆਂ ਕੀਤੀਆਂ, ਦੋ ਲਗਾਤਾਰ ਤੇ ਇੱਕ ਉਸ ਤੋਂ ਪਹਿਲਾਂ। ਉਸ ਤੋਂ ਪਹਿਲਾਂ ਕਦੇ ਵੀ ਕਾਂਗਰਸ ਨੇ, ਕਾਤਲ ਪੰਜੇ ਨੇ ਜਿਹੜੀ ਸੀਗੀ, ਕਦੀ ਵੀ ਅਕਾਲੀ ਸਰਕਾਰ, ਇਹ ਭਾਵੇਂ ਸਾਹਿਬ ਬਾਦਲ ਦੀ ਹੋਵੇ, ਸਾਹਿਬ ਬਰਨਾਲਾ ਦੀ ਹੋਵੇ ਜਾਂ ਉਸ ਤੋਂ ਪਹਿਲਾਂ ਕੋਈ ਰਹੀ ਹੋਵੇ, ਉਹ ਉਹਨੂੰ ਕਦੀ ਸਮਾਂ ਪੂਰਾ ਕਰਨ ਹੀ ਨਹੀਂ ਦਿੱਤਾ। ਇਹ ਸਾਹਿਬ ਬਾਦਲ ਦੀ ਜਿਹੜੀ ਆਪਣੀ ਹਿੰਮਤ ਸੀ ਵੀ ਉਹਨਾਂ ਨੇ ਇੱਕ ਸਰਕਾਰ ਪੂਰਾ 5 ਸਾਲ ਚਲਾਈ ਤੇ ਦੂਸਰੀ ਲਗਾਤਾਰ ਦੋ ਟਰਮਾਂ ਪੂਰੀਆਂ 10 ਸਾਲ ਚਲਾਈ। 25 ਸਾਲ ਤਾਂ ਪੂਰੇ ਹੀ ਨਹੀਂ ਹੁੰਦੇ। ਚਲੋ ਹੁਣ ਇਹਦੇ ਵਿੱਚ ਇਹ ਦੇਖਣ ਵਾਲੀ ਗੱਲ ਆ ਵੀ ਇਹ ਨਿਹੰਗ ਸਿੰਘਾਂ ਦੇ ਭੇਖ ਦੇ ਵਿੱਚ ਇਹ ਝਾੜੂ ਦੇ ਜਾਂ ਕਾਂਗਰਸ ਦੇ ਜਾਂ ਜਿਹੜੇ ਕਾਤਲ ਬਦਮਾਸ਼ ਅੱਜ ਕੱਲ੍ਹ ਜਿਹੜੇ ਸਮਾਜ ਸੇਵੀ ਬਣੇ ਫਿਰਦੇ ਨੇ ਤੇ ਹੁਣ ਉਹ ਸਿਆਸੀ ਪਾਰੀ ਖੇਡਣ ਦੀ ਝਾਕ ਵਿੱਚ ਨੇ, ਉਹਨਾਂ ਦੇ ਸਾਂਝੇ ਰਲੇ ਮਿਲੇ ਗੁੰਡੇ ਇਹ ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ? ਬੰਦੀ ਫਿਰ ਗੱਲ ਕਰ ਕਿੱਥੇ ਰਹੇ ਨੇ? ਫਿਰ ਉਹਨਾਂ ਸਿਵਾਇ ਦੋ ਤਿੰਨ ਗੁੰਡਿਆਂ ਤੋਂ ਸਿਵਾ ਹੋਰ ਕੋਈ 100 200 ਲੋਕ ਜਿਹੜੇ ਚੁੱਪ ਕਰਕੇ ਸੁਣ ਰਹੇ ਨੇ, ਵੇਖ ਰਹੇ ਨੇ ਇਹਨਾਂ ਦੇ ਮੂੰਹ ਵੱਲ, ਤੇ ਉੱਥੋਂ ਇਹ ਸਿੱਧ ਹੁੰਦਾ ਵੀ ਇਹ ਗੁੰਡੇ ਬਦਮਾਸ਼ ਜਿਹੜੇ ਨੇ ਇਹ ਸਿਰਫ ਚੋਣ ਪ੍ਰਚਾਰ ਜਾਂ ਖਲਲ ਪਾਉਣ ਦੇ ਮਕਸਦ ਨਾਲ ਇਹ ਕਰਤੂਤਾਂ ਕਰਦੇ ਨੇ, ਹੋਰ ਬੰਦੀ ਸਿੰਘਾਂ ਨਾਲ ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ। ਬੰਦੀ ਸਿੰਘਾਂ ਵਾਸਤੇ ਤਾਂ ਮੋਰਚਾ ਮੋਹਾਲੀ 'ਚ ਚੱਲ ਹਟਿਆ, ਚੱਲ ਵੀ ਰਿਹਾ। ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਸਾਰਾ ਜ਼ੋਰ ਲਾ ਚੁੱਕੇ ਨੇ ਤੇ ਵੈਸੇ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਕੋਸ਼ਿਸ਼ਾਂ ਸਦਕਾ ਬਹੁਤਾਤ ਵਿੱਚ ਜਿਹੜੇ ਬੰਦੀ ਸਿੰਘ ਸੀਗੇ ਉਹ ਪੈਰੋਲ ਤੇ ਜਾਂ ਪੱਕੀ ਪੈਰੋਲ ਤੇ ਜਾਂ ਉਹ ਬਾਹਰ ਆ ਚੁੱਕੇ ਨੇ, ਸਿਵਾਏ ਸਿਰਫ ਇੱਕ ਦੋ ਦੋ ਚਾਰ ਨੂੰ ਛੱਡ ਕੇ, ਭਾਈ ਰਾਜੋਆਣਾ ਜਾਂ ਭਾਈ ਹਵਾਰਾ ਜਾਂ ਭਾਈ ਤਾਰਾ ਜਾਂ ਸ਼ਾਇਦ ਅਜੇ ਤੇ ਜਿਹੜਾ ਆਪਣਾ ਪ੍ਰੋਫੈਸਰ ਭੁੱਲਰ ਆ, ਉਹਦੀ ਇਹ ਪੈਰੋਲ ਜਿਹੜੀ ਆ ਇਹਨਾਂ ਦਾ ਜਿਹੜਾ ਮਾਲਕ ਆ ਦਿੱਲੀ ਬੈਠਾ, ਉਹ ਰੋਕੀ ਬੈਠਾ। ਸੋ ਬੰਦੀ ਸਿੰਘਾਂ ਵਾਸਤੇ ਜੋ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਜਾਂ ਪੰਥ ਸਾਰਾ ਰਲ ਕੇ ਕਰ ਰਿਹਾ ਹੈ, ਉਹ ਇਹ ਗੁੰਡੇ ਬਦਮਾਸ਼ਾਂ ਦੇ ਵਾਸਤੇ ਥੋੜਾ ਇਹਨਾਂ ਵਾਸਤੇ ਛੱਡਿਆ ਵੀ ਹੁਣ ਇਹ ਉਹ ਬੰਦੀ ਸਿੰਘਾਂ ਵਾਸਤੇ ਇਹ ਗੱਲ ਕਰਨਗੇ। ਸੋ ਲੋਕੋ ਸਮਝੋ, ਇਹ ਸਿਰਫ ਚੋਣ ਪ੍ਰਚਾਰ ਜਾਂ ਖਲਲ ਪਾਉਣ ਦੇ ਮਕਸਦ ਨਾਲ ਇਹ ਪੈਸਾ ਦੇ ਦੇ ਕੇ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਮੋਟੀਵੇਟ ਕਰਕੇ ਘੱਲਿਆ ਜਾਂਦਾ ਆ ਤੇ ਉਹੀ ਕੁਛ ਕਰ ਰਹੇ ਨੇ। ਜਦੋਂ ਚਾਰ ਚੁਫੇਰੇ ਝਾੜੂ ਦੀ ਕੁੱਤਿਆ ਕੁੱਤਿਆ ਹੋ ਰਹੀ ਆ, ਦੁਰ ਲਾਹਨਤਾਂ ਪੈ ਰਹੀਆਂ ਨੇ, ਪਿੰਡਾਂ 'ਚ ਇਹਨਾਂ ਨੂੰ ਵੜਨ ਦਿੱਤਾ ਜਾ ਰਿਹਾ, ਜਿੱਥੇ ਕਦੇ ਜਾਂਦੇ ਨੇ ਲੋਕੀ ਦੁੜਕੀ ਲਵਾਉਂਦੇ ਨੇ ਉਹਨਾਂ ਮੰਤਰੀਆਂ ਦੀ ਜਾਂ ਇਹਨਾਂ ਦੇ ਵੱਡੇ ਲੀਡਰ ਜਿਹੜੇ ਨੇ ਸਾਰੇ ਦਿੱਲੀ ਵਾਲੇ ਤਕਰੀਬਨ ਉਹ ਸਾਰੇ ਜੇਲ੍ਹ ਜਾ ਚੁੱਕੇ ਨੇ। ਕਾਹਦੇ 'ਚ? ਰਿਸ਼ਵਤਖੋਰੀ ਦੇ ਮਾਮਲੇ 'ਚ, ਸ਼ਰਾਬ ਦੇ ਮਾਮਲੇ 'ਚ ਰਿਸ਼ਵਤ ਲਈ ਤੇ ਉਹਦੇ 'ਚ। ਹੁਣ ਇਹ ਉਹਨਾਂ ਨੂੰ ਛੁਡਾਉਣ ਵਾਸਤੇ ਪੰਜਾਬ ਵਾਲੇ ਜਿਹੜੇ ਤਰਲੋ ਮੱਛੀ ਹੁੰਦੇ ਫਿਰਦੇ ਨੇ। ਚਲੋ ਇੱਕ ਤਾਂ ਗੱਲ ਚੰਗਾ ਹੋਇਆ ਵੀ ਚਲੋ ਪੰਜਾਬ ਦਾ ਜਿਹੜਾ ਜਹਾਜ਼ ਸੀਗਾ ਉਹਨੂੰ 4 ਦਿਨ ਸਾਹ ਆ ਜਾਊ, ਵਿਚਾਰੇ ਨੂੰ ਗੱਡਾ ਬਣਾ ਛੱਡਿਆ ਸੀ ਕੇਜਰੀਵਾਲ ਨੇ। ਚਲੋ ਉਹ ਵੀ ਵਿਚਾਰਾ ਤੇਲ ਪਾਣੀ ਚੈੱਕ ਕਰ ਲੈਣਗੇ, ਉਹਨੇ ਮੁਰੰਮਤ ਵਗੈਰਾ ਕਰਾ ਲੈਣਗੇ, ਫਿਰ ਇਹਨਾਂ ਨੇ ਉਹੀ ਕਰਤੂਤਾਂ ਤੇ ਫਿਰ ਕਰਨੀਆਂ ਨੇ।
ਸੋ ਪ੍ਰਚਾਰ ਦੇ ਵਿੱਚ ਇਹ ਖਲਲ ਪਾਉਣਾ ਜਿਹੜਾ ਸੀਗਾ, ਇਹ ਝਾੜੂ ਦੀ ਦੇਣ ਸੀ ਤੇ ਹੁਣ ਝਾੜੂ ਆਪਦਾ ਜਾਂਦਾ ਜਾਂਦਾ ਭਾਵੇਂ ਖਾਤਮੇ ਦੇ ਲੱਗ ਗਈ ਆ, ਪਰ ਉਹ ਕਰਤੂਤਾਂ ਆਪਦੇ ਬੰਦਿਆਂ ਤੋਂ ਕਰਾਉਣੋਂ ਨਹੀਂ ਟਲਦੇ ਅਜੇ ਵੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੂੰ, ਯੂਥ ਨੂੰ ਇਹ ਵੀ ਬੇਨਤੀ ਆ ਵੀ ਜਿੱਥੇ ਵੱਡੇ ਲੀਡਰ ਪ੍ਰਚਾਰ ਕਰਨ ਜਾਂਦੇ ਨੇ, ਉੱਥੇ ਨਾਲ ਵੱਡੇ ਜਥਿਆਂ ਦੇ ਰੂਪ 'ਚ ਜਾਇਆ ਕਰੋ ਤੇ ਇਹੋ ਜਿਹੇ ਬਦਮਾਸ਼ਾਂ ਗੁੰਡਿਆਂ ਨੂੰ ਲਾਗੇ ਨਾ ਫਟਕਣ ਦਿਆ ਕਰੋ, ਪ੍ਰਚਾਰ ਦੇ ਵਿੱਚ ਕੋਈ ਖਲਲ ਨਾ ਪਾ ਸਕਣ, ਇਹਨਾਂ ਨੂੰ ਆਪਣੇ ਪੁਰਾਣੀਆਂ ਕਰਤੂਤਾਂ ਜਿਹੜੀਆਂ ਨੇ ਉਹ ਹੁਣ ਨਾ ਕਰ ਸਕਣ। ਸੋ ਲੋਕਾਂ ਨੂੰ ਵੀ ਬੇਨਤੀ ਆ, ਲੋਕ ਤਾਂ ਵੈਸੇ ਹੁਣ ਸਿਆਣੇ, Video ਵਿੱਚ ਸਾਫ਼ ਦਿਸ ਰਿਹਾ ਵੀ ਸਿਵਾਏ ਇਹਨਾਂ ਦੋ ਤਿੰਨ ਗੁੰਡੇ ਬਦਮਾਸ਼ਾਂ ਤੋਂ ਹੋਰ ਕੋਈ ਬੰਦਾ ਨਹੀਂ ਉੱਠ ਕੇ, ਨਹੀਂ ਤਾਂ ਜੇ ਕੋਈ ਲੋਕਾਂ ਨੂੰ ਇਹਨਾਂ ਦੀ ਗੱਲ ਸੱਚੀ ਲੱਗੀ, ਕੋਈ ਦੋ ਚਾਰ ਬੰਦੇ ਤਾਂ ਉੱਠ ਕੇ ਇਹਨਾਂ ਦੇ ਨਾਲ ਹਾਮੀ ਭਰਦੇ, ਉਹੀ ਬਦਮਾਸ਼ ਆਪਦਾ ਰੌਲਾ ਰੱਪਾ ਪਾ ਕੇ ਪੁਲਿਸ ਨੇ ਧੱਕ ਧੁੱਕ ਕੇ ਪਰਾਂ ਭਜਾਤੇ ਹੋਣੇ ਆ, ਹੋਰ ਉਹਨਾਂ ਦੇ ਪੱਲੇ ਕੱਖ ਨਹੀਂ। ਤੇ ਬਸ ਇਹ Video ਬਣਾ ਕੇ ਤੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਜੋਗੇ ਆ, ਹੋਰ ਇਹਦੇ 'ਚ ਸੱਚਾਈ ਕੋਈ ਨਹੀਂ। ਬੀਬਾ ਜੀ ਦੀ ਬਹੁਤ ਪਹੁੰਚ ਆ, ਹੁਣ ਬੀਬਾ ਜੀ ਬਹੁਤ ਜ਼ੋਰ ਲਾ ਰਹੇ ਨੇ, ਸਾਰਾ ਨਾ ਸਮਾਂ ਜਿਹੜਾ ਆਪਣੇ ਬਠਿੰਡੇ ਵਾਸਤੇ ਜੋ ਕੀਤਾ ਆ। ਬੀਬਾ ਜੀ ਦੀਆਂ ਜਿਹੜਾ ਹੈਗੀਆਂ ਨੇ ਕਾਮਯਾਬੀਆਂ, ਉਹਦਾ ਗਿਣਾਉਣ ਬੈਠੀਏ ਤਾਂ ਮੇਰੇ ਖਿਆਲ ਕੋਈ ਆਪਾਂ ਨੂੰ ਲੜੀ ਟੁੱਟਣ ਹੀ ਨਹੀਂ ਲੱਗੀ। ਸਭ ਤੋਂ ਵੱਡੀ ਏਮਸ, ਬਹੁਤ ਵੱਡੇ ਜਿਹੜੇ ਫਰੂਟ ਪ੍ਰੋਸੈਸਿੰਗ ਪਲਾਂਟ ਉਹਨਾਂ ਨੇ ਆਪਣੇ ਸਮੇਂ ਚ ਲਾਏ, ਬਠਿੰਡੇ ਦਾ ਨੁਹਾਰ ਬਦਲਤੀ। ਬਠਿੰਡਾ ਜਿਹੜਾ ਅੱਜ ਕੱਲ੍ਹ ਸ਼ਹਿਰ ਟਿੱਬਿਆਂ ਵਾਲਾ ਸ਼ਹਿਰ ਸੀਗਾ, ਹੁਣ ਉਹ ਜਿਹੜਾ ਆ ਮਤਲਬ ਕਿ ਪੰਜਾਬ ਦੇ ਸੋਹਣੇ ਸ਼ਹਿਰਾਂ 'ਚ ਉਹਦੀ ਸ਼ੁਮਾਰ ਹੁੰਦਾ ਆ। ਤੇ ਇਹ ਸਭ ਕੁਝ ਬੀਬਾ ਜੀ ਦੀ ਦੇਣ ਨੇ। ਤੇ ਇਹ ਦੋ ਗੁੰਡੇ ਉੱਠ ਕੇ, ਬਦਮਾਸ਼ ਉੱਠ ਕੇ ਤੇ ਲਾਲਾ ਲਾਲਾ ਕਰਕੇ ਸਿਰਫ ਆਪਣੀ ਪੋਲੀਟੀਕਲ ਮਾਈਲੇਜ ਲੈਣ ਵਾਸਤੇ।